ਹੁਣ ਮੈਂ ਤਿਆਰ ਹੋ ਗਈ, ਹੁਣ ਮੈਂ ਨਾ ਚੂੜੀਆਂ ਨਾ ਪਾਵਾਂ। ਚੂੜੀਆਂ ਪਾਵਾਂ। ਆਹ ਤੇ ਮੈਨੂੰ ਆਉਣੀਆਂ ਨਹੀਂ ਆ। ਸੱਚ, ਇਹ ਮੈਂ ਸੰਦੀਪ ਵਾਸਤੇ ਲੈ ਕੇ ਆਈ, ਇਹ ਸੰਦੀਪ ਦੀਆਂ। ਮੈਂ ਹੁਣ ਚੂੜੀਆਂ ਪਾ ਲੈਂਦੀ ਹਾਂ। ਚੂੜੀਆਂ ਪਾ ਕੇ ਫਿਰ ਮੈਂ, ਸੰਦੀਪ ਵੀ ਡਈ ਆ ਤਿਆਰ ਹੋਣ, ਫਿਰ ਮੈਂ ਉਹਨੂੰ ਆਹਨੀ ਆ ਵੀ ਸੰਦੀਪ, ਆਹ ਪਾ ਹਾਂ ਚੂੜੀਆਂ। ਜਦੋਂ ਉਹਨਾਂ ਨੇ ਚੂੜਾ ਲਾਇਆ ਕਦੇ ਉਹਨੇ ਪਾਈਆਂ ਕੱਖ ਨਹੀਂ ਆ। ਅੱਜ ਕੱਲ੍ਹ ਦੀਆਂ ਕੁੜੀਆਂ ਪਾਉਂਦੀਆਂ ਹੀ ਕੱਖ ਨਹੀਂ ਆ ਤੇ ਆਂਹਦੀਆਂ ਬਸ ਓਦਾਂ ਹੀ। ਜਦੋਂ ਸਾਡੇ ਵਾਰੇ ਪੈ ਰਹੇ ਸੀ, ਕਦੇ ਅਸੀਂ ਦੋਵਾਂ ਦੋਵਾਂ ਹੱਥਾਂ 'ਚ ਚੂੜੀਆਂ ਪਾਉਣੀਆਂ। ਫਿਰ ਭਾਈ ਆਉਣਾ ਤੇ ਚੂੜੀਆਂ ਅਸੀਂ ਲੈ ਕੇ ਬਹਿ ਜਾਣੀਆਂ, ਕੋਈ ਭਾਈ ਨਾ ਉਹਦਾ ਜਾਣ ਦੇਣਾ। ਇਹ ਸੋਹਣੀਆਂ ਲੱਗਣ ਡੀਆਂ, ਵੇਖ ਕਿੰਨੇ ਸੋਹਣਾ ਲੱਗਣ ਡਿਆ ਹੱਥ। ਚੱਲ ਫਿਰ ਮੈਂ ਜਾਵਾਂ, ਮੈਂ ਸੰਦੀਪ ਨੂੰ ਆਹਨੀ ਤੂੰ ਪਾ ਇਹਨੂੰ। ਸੰਦੀਪ, ਸੰਦੀਪ।
ਆ ਜਾਓ ਦੀਦੀ।
ਹਾਏ, ਆ ਜਾ, ਬਹਿ ਜਾ।
ਹਾਂਜੀ।
ਹੋ ਗਈ ਤਿਆਰ?
ਹਾਂਜੀ, ਹੋ ਗਈ।
ਆ ਮੈਂ ਲੈ ਕੇ ਆਈ ਚੂੜੀਆਂ ਤੇਰੇ ਵਾਸਤੇ। ਆ ਮੈਂ ਪਾ ਕੇ ਆਈ ਆਂ ਤੇ ਵੇਖ ਕਿੱਡੀਆਂ ਸੋਹਣੀਆਂ ਲੱਗਣ ਡਈਆਂ। ਜਦੋਂ ਤੂੰ ਚੂੜਾ ਲਾਇਆ, ਕੁਛ ਨਹੀਂ ਹੱਥੀਂ ਪਾਇਆ ਵੀ ਹੈਂ, ਓਦਾਂ ਹੀ।
ਅੱਛਾ, ਅੱਛਾ।
ਨਾ ਤੂੰ ਕਦੀ ਕੋਈ ਕੜਾ ਪਾਇਆ, ਨਾ ਹੀ।
ਮੈਂ ਕਦੀ ਪਾਈ ਨਹੀਂ ਦੀਦੀ।
ਆ ਫੜ, ਪਾ ਚੂੜੀਆਂ।
ਇਹ ਤੁਸੀਂ ਕਿੱਥੋਂ ਲਿਆਏ ਸੀ?
ਇਹ ਮੈਂ ਲਿਆਈ, ਮੈਨੂੰ ਤਾਂ ਦੇਣ ਦਾ ਚੇਤਾ ਹੀ ਭੁੱਲ ਗਿਆ।
ਇਹਦਾ ਕਲਰ ਹੀ ਬੜਾ ਸੋਹਣਾ ਹੈ।
ਆਹ, ਕੱਲ੍ਹ ਮੈਂ ਗਈ ਸੀ ਤੇ ਫਿਰ ਮੈਂ ਲੈ ਕੇ ਆਈ। ਤੇ ਮੈਂ ਕਿਹਾ ਮੈਂ ਦਿੰਨੀ ਆ ਤੇ ਉਹ ਏਦਾਂ
ਆ ਜਾਣਗੀਆਂ ਮੈਨੂੰ?
ਹਾਂ, ਆ ਜਾਣੀਆਂ, ਲਿਆ ਪਾਵਾਂ। ਆਵੇ ਆ ਗਈਆਂ ਤੇ। ਕੁਛ ਉਧਰ ਪਾ ਲਾ ਤੇ ਕੁਛ ਉਧਰ ਪਾ। ਨਾ ਚੂੜੀਆਂ ਸੋਹਣੀਆਂ ਲੱਗਦੀਆਂ ਵਾ ਪਾਈਆਂ। ਅੱਜ ਕੱਲ੍ਹ ਦੀਆਂ ਕੁੜੀਆਂ ਤੇ ਚੂੜੀਆਂ ਪਾ ਕੇ ਨਹੀਂ ਖੁਸ਼ ਤੇ। ਅਸੀਂ ਕਿਤੇ ਇੰਨੀਆਂ ਇੰਨੀਆਂ ਚੂੜੀਆਂ ਕਿਤੇ ਪੁੱਛ ਹੀ ਮੰਮੀ ਨੂੰ। ਕਿੰਨੀਆਂ ਪੈ ਗਈਆਂ ਇੱਧਰ?
ਇੱਧਰ ਛੇ ਹੋਈਆਂ।
ਹਾਂ, ਠੀਕ ਆ। ਅਸੀਂ ਕੋਈ ਭਾਈ ਆਉਣਾ ਤੇ ਅਸੀਂ ਖਿਲਾਰ ਕੇ ਤੇ ਬਹਿ ਜਾਣਾ। ਚੂੜੀਆਂ ਅਸੀਂ ਲੈਣੀਆਂ ਲੈਣੀਆਂ।
ਸੋਹਣੀਆਂ ਲੱਗਣ ਡੀਆਂ ਨਾ।
ਹਾਂ, ਸੋਹਣੇ ਲੱਗਦੇ ਹੱਥ ਓਦਾਂ ਵੀ ਤੇ ਨਾਲੇ ਸੁਹਾਗਣਾਂ ਸੁਹਾਗਣਾਂ ਨੂੰ ਚਾਹੀਦੀਆਂ ਵਾ ਚੂੜੀਆਂ। ਆਹ ਕਿੰਨਾ ਆਂਹਦੇ ਹੁੰਦੇ ਕੱਚ ਸੁਹਾਗਣਾਂ ਦੇ ਹੁੰਦਾ ਵਾ।
ਤੁਸੀਂ ਦੱਸਿਆ ਹੀ ਨਹੀਂ ਮੈਨੂੰ ਕਿੱਦਣ ਦੀਆਂ ਲਿਆਂਦੀਆਂ ਏ।
ਇਹ ਮੈਂ ਕੱਲ੍ਹ ਨਹੀਂ ਗਈ?
ਹਾਂਜੀ।
ਉਦੋਂ ਮੈਂ ਲਿਆਈ ਤੇ ਮੈਂ ਕਿਹਾ ਦਿੰਨੀ ਆ ਤੇ ਏਦਾਂ ਹੀ ਤੂੰ ਵੀ ਕੰਮ ਕਰਨ ਡਈ। ਏਦਾਂ ਫਿਰ ਮੈਨੂੰ ਧਿਆਨ ਹੀ ਚੇਤਾ ਭੁੱਲ ਗਿਆ। ਹਾਂ, ਇਹ ਕਿੱਡੇ ਸੋਹਣੇ ਹੱਥ ਲੱਗਣ ਡੈ ਪਏ।
ਹੋਰ ਪੀ ਲਈ ਚਾਹ ਦੀਦੀ ਤੁਸੀਂ?
ਹਾਂ, ਮੈਂ ਚਾਹ ਪੀ ਲਈ। ਹੋਰ?
ਹਾਂਜੀ।
ਕਰ ਲਿਆ, ਹੋ ਗਿਆ ਕੰਮ?
ਹਾਂਜੀ, ਕੰਮ ਹੋ ਗਿਆ।
ਚੱਲ ਠੀਕ ਆ, ਹੁਣ ਆਪਾਂ ਹੋਰ ਵੇਖ ਲੈਂਦੇ ਆ, ਕੋਈ ਰਹਿੰਦਾ ਤੇ ਕਰ ਲਈਏ ਫਿਰ, ਮੰਮੀ ਤੇ ਬਾਹਰ ਹੋਣੇ ਆ।
ਚਲੋ ਠੀਕ।
ਹਨਾ?
ਚਲੋ।
ਹਾਂ, ਫੇਰ ਆਪਾਂ ਘੜੀ ਰੈਸਟ ਕਰ ਲਾਂਗੇ।
ਚੰਗਾ।
ਮੰਮੀ, ਡੈਡੀ ਕਿੱਥੇ ਗਏ ਆ?
ਉਹ ਡਏ ਆ ਵੱਢ ਕੱਟਣ ਡਏ, ਟਰਾਲੀ ਦਾ ਡਏ, ਕਣਕ ਦੀ ਤਿਆਰੀ ਕਰਨ ਡਏ।
ਅੱਛਾ, ਤੇ ਉਹਨਾਂ ਨੇ ਚਾਹ ਨਹੀਂ ਪੁੱਛੀ? ਸੰਦੀਪ ਡਈ ਬਣਾਉਣ ਤੇ ਮੈਂ ਕਹਿੰਦੀ ਪੀਣੀ ਸੀ ਤੇ ਫਿਰ ਬੰਦਾ ਉਹਨੂੰ ਆਹਨੀ ਆ ਵੀ ਪਾਣੀ ਵੱਧ ਪਾ ਲਾ। ਕਿੰਨੇ ਬੰਦੇ ਡਏ?
ਉਹ ਹੋਣੇ ਤਿੰਨ ਚਾਰ ਜਣੇ, ਚਾਰ ਜਣੇ ਆ।
ਅੱਛਾ।
ਪੁੱਛ ਲੈਨੇ ਆ ਫਿਰ, ਵੱਧ ਪਾਣੀ ਪਾ ਲਓ।
ਪੁੱਛ ਕੇ ਆਵਾਂ ਫਿਰ ਡੈਡੀ ਨੂੰ?
ਪੁੱਛ ਕੇ ਆ।
ਹਾਂ, ਮੈਂ ਪੁੱਛ
ਤੇ ਸੰਦੀਪ ਡਈ ਬਣਾਉਣ ਤੇ ਵੱਧ ਬਣਾ ਲੂ।
ਮੈਂ ਉਹਨੂੰ ਕਹਿੰਦੀ ਸੀ ਫਿਰ ਵੱਧ ਬਣਾ ਲਈ। ਨਹੀਂ ਆ, ਕਿੰਨੇ ਜਾਣੇ ਆ? ਆ ਜਾਣੇ ਆ। ਚੱਲ ਕੀ ਪੁੱਛਣਾ ਵਾ, ਏਦਾਂ ਹੀ ਸੰਦੀਪ ਨੂੰ ਕਹਿ ਦਿੰਦੀ। ਸੰਦੀਪ।
ਹਾਂਜੀ ਦੀਦੀ।
ਰੱਖ ਲਈ ਚਾਹ?
ਹਾਂਜੀ, ਰੱਖੀ ਜੇ।
ਤੇ ਚਵਾਂ ਜਣਿਆਂ ਦੀ ਵੱਧ ਪਾ ਲਈ ਪਾਣੀ। ਉਹ ਡੈਡੀ ਹੋਣੀ ਡਏ ਆ ਵੱਢ ਕੱਸਣ ਤੇ ਉਹ ਡੈਡੀ ਆ ਤੇ ਤਿੰਨ ਜਣੇ ਹੋਰ ਆ ਨਾਲ, ਤੇ ਉਹਨਾਂ ਦਾ ਪਾ ਲਈ ਪਾਣੀ ਫਿਰ।
ਤੇ ਅੱਜ ਆਉਣੀ ਕੰਬਾਈਨ?
ਆਹੋ, ਕਹਿਣ ਡਏ ਸੀ ਸਵੇਰੇ।
ਤੇ ਬੱਦਲ ਤੇ ਬੜਾ ਹੋਇਆ ਦੀਦੀ।
ਆਹ, ਬੱਦਲ ਤੇ ਬਥੇਰਾ ਹੋਇਆ ਵਾ ਤੇ ਹੁਣ ਉਹ ਉਹਨਾਂ ਕਿਰਪੈਨ ਆਉਣ ਤੇ ਹੀ ਆ। ਆਂਹਦੇ 2 ਘੰਟਿਆਂ ਨੂੰ ਆਵਾਂਗੇ। ਤੇ ਉਹ ਡੈਡੀ ਹੁਣੀ ਫੇਰ ਡਏ ਹੁਣ ਤਿਆਰੀ ਕਰਨ।
ਚਲੋ ਕੋਈ ਨੀ, ਮੈਂ ਬਣਾ ਲੈਨੀ ਫਿਰ, ਫਿਰ ਮੈਂ ਪਾ ਲੈਨੀ ਹੋਰ।
ਹਾਂ, ਬਣਾ ਲਾ ਚੰਗਾ।
ਆ ਗਏ ਫਿਰ ਦੀਦੀ?
ਆਹੋ, ਅੱਡੇ ਤੇ ਗਏ? ਅੱਡੇ ਤੇ ਗਈ ਆ ਤੇ ਚੱਪਲਾਂ ਇਹਦੀਆਂ ਟੁੱਟੀਆਂ ਸੀ ਤੇ ਦੂਜੀ ਦੀਆਂ ਉਹ ਕੱਸੀਆਂ ਸੀ ਤੇ ਮੈਂ ਚੱਲ ਦੋਵਾਂ ਦੀਆਂ ਲੈ ਆਉਂਦੀ ਆ।
ਪਾਣੀ ਲਿਆਵਾਂ ਮੰਮੀ?
ਲੈ ਆ।
ਕਿੱਦਾਂ ਦੀਆਂ ਲੈ ਵਿਖਾਓ।
ਆ ਵੇਖ ਲਓ। ਇੱਕੋ ਜਿਹੀਆਂ ਲਿਆ ਤੀਆਂ ਫਿਰ।
ਇੱਕੋ ਜਿਹੀਆਂ ਲੈ ਆਈ?
ਆਹੋ, ਫਿਰ ਮੈਂ ਕਿਹਾ ਇਹਨਾਂ ਆਖਣਾ ਉਹਦੀਆਂ ਚੰਗੀਆਂ ਨਹੀਂ ਮੇਰੀਆਂ। ਇੱਕੋ ਜਿਹੀਆਂ ਹੋਣਗੀਆਂ ਤੇ ਫਿਰ।
ਸੋਹਣੀਆਂ। ਚੱਲ ਪਾਓ ਹੁਣ।
ਹੈਂ? ਆਹੋ। ਹਾਂ, ਕਿੰਨਾ ਨੰਬਰ ਆ? 7 ਨੰਬਰ ਆ ਨਾ? ਆਹ ਸੰਦੀਪ। ਆਹ 6, ਹਾਂ, ਆਹ ਠੀਕ। ਹਾਂ, ਵਧੀਆ, ਵਧੀਆ ਜੀ।
ਇੱਕੋ ਹੀ ਨੰਬਰ ਤੁਹਾਡਾ?
ਨਹੀਂ ਨਹੀਂ, ਮੇਰਾ 6, 5 ਵੀ ਆ ਜਾਂਦਾ, ਮੈਨੂੰ 6 ਵੀ ਆ ਜਾਂਦਾ। ਸੰਦੀਪ ਨੂੰ ਆਉਂਦਾ 7 ਨੰਬਰ। ਸੰਦੀਪ ਆ ਆਉਂਦੀ।
ਨਹੀਂ, ਮੈਂ ਨਾ ਰੱਖ ਲਵਾਂ।
ਹਾਂ। ਅੱਛਾ, ਮੰਮੀ ਨੇ ਕਲਰ ਵੀ ਇੱਕੋ ਹੀ ਲੈ ਆਂਦੇ।
ਮੈਂ ਫਿਰ ਇੱਕੋ ਜਿਹੇ ਲੈ ਲਈ।
ਹਾਂ, ਚੱਲ ਵਧੀਆ, ਅਸੀਂ ਇੱਕੋ ਜਿਹੇ ਪਾਇਆ ਕਰਾਂਗੇ ਨਾਲ। ਸੋਹਣੀਆਂ ਲੱਗਦੀਆਂ।
ਹੋਰ।
ਮੈਂ ਵੀ ਪਾ ਕੇ ਵੇਖਾਂ?
ਹਾਂ, ਪਾ ਕੇ ਵੇਖ।
ਬਦਲਣੀ ਕੀਤੀਆਂ।
ਅੱਛਾ।
ਨਹੀਂ, ਆ ਹੀ ਗਈਆਂ। ਸੋਹਣੀਆਂ ਲੱਗਣ ਡੀਆਂ ਨਾ।
ਆਹੋ, ਵਧੀਆ, ਇੱਕੋ ਜਿਹੀਆਂ ਹੀ ਆ ਨਾ।
ਹਾਂ।
ਸੋਹਣੇ ਲੱਗਣ ਡੇ।
ਲਿਆਓ ਆ, ਮੈਂ ਰੱਖ ਆਵਾਂ।
ਆਪ ਨੀ ਕੋਈ ਪਾਣਾ।
ਕਿੱਡੀਆਂ ਇੱਕੋ ਜਿਹੀਆਂ ਚੱਪਲਾਂ ਪਾਉਂਦੀਆਂ ਵਾ। ਬੜਾ ਬਣਦੀਆਂ ਵੀ ਬੜੀਆਂ ਇਕੱਠੀਆਂ ਵਾ, ਇੱਕੋ ਜਿਹਾ ਸਾਰਾ ਕੁਛ। ਇਹੋ ਜਿਹੀਆਂ ਮੁੜ ਕੇ ਸੁੰਡੀ ਸੁੰਡੀ ਵੀ ਬੜੀਆਂ ਹੁੰਦੀਆਂ। ਕੋਈ ਨੀ, ਮੈਂ ਵੀ ਨਾ ਕਰਾਊਂ ਤੇ ਆਖਿਓ ਮੇਰਾ ਨਾਂ ਮਿਟਾ ਦਿਓ।
ਕਿਹੜੀ ਸੋਚੀਂ ਪੈ ਗਏ ਜੀ?
ਨਹੀਂ ਨਹੀਂ, ਕੋਈ ਨੀ, ਸੋਚੀਂ ਤੇ ਨੀ ਪਈ।
ਅੱਛਾ।
ਵੈਸੇ ਡਈ ਇੱਧਰ ਫੋਨ ਵੱਲ। ਹੋਰ ਸੁਣਾਓ ਤੁਸੀਂ?
ਹਾਂਜੀ, ਬਸ ਵਧੀਆ, ਠੀਕ ਹੈ।
ਚਾਚੀ ਜੀ ਤਾਂ ਥੱਕ ਗਏ ਹਨਾ?
ਹਾਂ, ਗਏ ਸੀ ਸਵੇਰ ਦੇ।
ਆਹੋ।
ਥੱਕ ਹੀ ਜਾਈਦਾ, ਕਦੀ ਕਿਸੇ ਦੁਕਾਨ ਕਦੀ ਕਿਸੇ।
ਸੰਦੀਪ ਕਿੱਥੇ ਚੱਲ ਗਈ, ਮੁੜੀ ਨੀ ਅੰਦਰੋਂ?
ਉਹ ਅੰਦਰ ਆ ਗਿਆ ਨਾ ਫੋਨ, ਉਹ ਸੁਣਨ ਡੈ ਪਈ ਹੋਣੀ ਆ। ਹੁਣ ਸਾਰਾ ਦਿਨ ਕਰਨਾ ਵੀ ਹੁਣ ਕੀ ਆ।
ਆਹੋ।
ਕੰਮ ਕੁਮ ਤੇ ਅਸੀਂ ਸਵੇਰ ਦੇ ਮੁਕਾ ਲਏ ਆ, ਵਿਹਲੀਆਂ।
ਆਹੋ।
ਫੋਨ ਹੀ ਸੁਣਨੇ ਆ, ਕੀ ਕਰਨਾ। ਫੇਰ ਘੜੀ ਲੰਮੇ ਪੈ ਲਾਂਗੇ ਦੁਪਹਿਰੇ।
ਹਾਂ, ਕੀ ਕਰਨਾ ਹੋਰ। ਚਲੋ ਚੰਗਾ ਚਾਚੀ ਜੀ, ਕਰ ਲਓ ਰੈਸਟ ਤੁਸੀਂ, ਮੈਂ ਵੀ ਜਾਂਦੀ ਆਂ।
ਬਹਿ ਜਾਓਗੇ ਜਾਂ ਚੱਲੀ ਜਾਣਾ?
ਨਹੀਂ, ਚੱਲਣਾ ਮੈਂ ਵੀ।
ਬਹਿ ਜਾਓ ਦੀਦੀ, ਕੋਈ ਨੀ, ਕੀ ਕਰਨਾ ਜਾ ਕੇ।
ਤੁਸੀਂ ਵੀ ਕਰ ਲਓ ਦੁਪਹਿਰੇ।
ਚਾਹ ਬਣਾਉਂਦੇ ਆ।
ਨਹੀਂ ਚਾਚੀ ਜੀ, ਚਾਹ ਨੀ ਪੀਣੀ, ਕਰੋ ਤੁਸੀਂ ਰੈਸਟ। ਕਿੱਡੀਆਂ ਚਾਚੀ ਜੀ ਨੇ ਭੂਏ ਚੜਾਈਆਂ, ਇੱਕੋ ਜਿਹੇ ਸੂਟ, ਇੱਕੋ ਜਿਹੀਆਂ ਜੁੱਤੀਆਂ, ਬੜੀਆਂ ਮੱਛਰਦੀਆਂ ਕਿਸੇ ਦੇ ਸਾਹਮਣੇ। ਕੋਈ ਨੀ, ਮੈਂ ਵੀ ਤੁਹਾਨੂੰ ਕਰਕੇ ਦੱਸੂਗੀ।
ਚੱਲ ਜੇ ਕੋਈ ਕੰਮ ਹੈਗਾ ਨਾ ਤੁਸੀਂ ਕਰ ਲਓ, ਤੇ ਸੰਦੀਪ ਨੂੰ ਪੁੱਛ ਲਾ, ਤੇ ਮੈਂ ਤੇਰੇ ਡੈਡੀ ਨੂੰ ਪੁੱਛਦੀ ਆ ਮਸ਼ੀਨ ਕਦੋਂ ਆਉਣੀ ਆ, 12:30 ਹੋ ਚੱਲੇ ਆ।
ਠੀਕ ਆ ਮੰਮੀ ਜੀ, ਸਾਡੇ ਨਾ ਕੱਪੜੇ ਦੋ ਕੁ ਰਹਿ ਗਏ।
ਤੇ
ਤੇ ਮੈਂ ਸੰਦੀਪ ਨੂੰ ਆਂਹਦੀ ਆ ਧੋ ਲੈਂਦੇ ਆ, ਤੇ ਚਲੋ ਤੁਸੀਂ ਪੁੱਛ ਆਓ ਡੈਡੀ ਨੂੰ।
ਨਿਬੇੜ ਲਓ ਤੇ ਫਿਰ ਰੋਟੀ ਪਾਣੀ ਵੀ ਬਣਾਉਣਾ ਮਸ਼ੀਨ ਵਾਲਿਆਂ ਦਾ। ਆਹੋ। ਕਿੰਨਾ ਕੰਮ ਰਹਿ ਗਿਆ ਵਾ?
ਉਹ ਕੰਮ ਤੇ ਸਾਡਾ ਤੇ ਥੋੜਾ ਹੀ ਰਹਿ ਗਿਆ ਵਾ। ਆਹ ਬਸ ਤੱਪੜ ਜਿਹਾ ਸੀਣ ਡਏ ਆ।
ਤੁਹਾਡੇ ਕੋਲ ਵੇਲੀ ਨੀ ਕੱਸਿਆ ਗਿਆ, ਮਸ਼ੀਨ ਆਉਣ ਵਾਲੀ, 12:30 ਹੋ ਚੱਲੇ ਆ।
ਉਹ 12:30 ਦੇ ਉਹ ਤੇ ਆ ਹੀ ਜਾਣੀ ਜਿਨ੍ਹਾਂ ਨੇ ਕਿਹਾ ਵਾ, ਉਹ ਵੀ ਚਾਰ ਪੰਜ ਜਾਣੇ ਵਿਚਾਰੇ, ਕਿੰਨੀ ਸਵੇਰ ਦੀ ਖਾਧੀ ਉਹਨਾਂ ਕਿ ਨਹੀਂ ਖਾਧੀ। ਤੁਹਾਨੂੰ ਕਿੰਨਾ ਕੁ ਫਿਕਰ ਆ ਰੋਟੀ ਪਾਣੀ ਦਾ?
ਤੇ ਉਹ ਸਬਜ਼ੀ ਪਾਣੀ ਬਣਾਇਆ ਵਾ ਤੇ ਫੁਲਕੇ ਹੀ ਲਾਉਣੇ ਆ, ਉਹ ਲਾ ਲੈਣੇ ਉਹਨਾਂ ਦੇ।
ਉਹ ਤੇ ਗੱਲ ਤੇਰੀ ਠੀਕ।
ਪਹਿਲਾਂ ਚਾਹ ਪੀਣੀ ਆ ਕਿ ਜਾਂ ਰੋਟੀ ਖਾਣੀ ਆ?
ਉਹਨਾਂ ਤੇ ਆਰਡਰ ਹੀ ਕਰਨਾ ਵਾ ਵੀ ਭੁੱਖ ਲੱਗੀ ਆ ਤੇ ਤੁਸੀਂ ਸਗੋਂ ਲਾ
ਦਵਾ ਦਵਾ ਹੱਥ ਮਾਰੋ ਨਾ, ਤੁਸੀਂ ਤੇ ਹੌਲੀ ਹੌਲੀ ਡਏ ਜੇ।
ਸਾਡਾ ਕੰਮ ਹੋ ਗਿਆ, ਉੱਥੇ ਬੱਦਲ ਵੱਲ ਵੇਖ ਤੂੰ। ਸਾਡਾ ਕੰਮ ਤੇ ਬਸ ਆਹ ਟਾਂਕੇ ਦੋ ਕੁ ਲਾਉਣੇ ਲੱਗ ਗਏ, ਸਮਝ ਲਾ।
ਓਦਾਂ ਟਰਾਲੀ ਹੋਰ ਕਿਸੇ ਦੀ ਲੈ ਜਾਣਾ, ਇੰਨੇ ਨਾਲ ਹੋਰ ਕਿਸੇ ਦੀ ਲਿਆਵਾਂਗੇ।
ਨਹੀਂ, ਕੱਲ ਦੇ ਆਖਣ ਡਏ ਹਾਂ, ਕੱਸ ਲਾ, ਕੱਸ ਲਾ।
ਕੱਸਿਆ ਗਿਆ। ਮੈਂ ਕਿਹਾ ਕਿਸੇ ਦੀ ਜੋ ਲਿਆਉਣੀ ਆ, ਆਪਣੀ ਕਿੱਦਾਂ ਕਰ ਲੈਂਦੇ ਆ।
ਰਾਜੂ ਨੂੰ ਆ ਛੇਤੀ ਕੰਮ ਨਿਬੇੜ।
ਰਾਜੂ ਨੂੰ ਤੇ ਬਥੇਰਾ ਕਿਹਾ ਵਾ ਵੀ ਮਸ਼ੀਨ ਆ ਚੱਲੀ ਓ ਤੇ ਡੰਗਰਾਂ ਨੂੰ ਜੇ ਪਾਣੀ ਡਾਹੁਣ ਵਾਲਾ। ਬਥੇਰਾ ਵਿਚਾਰਾ ਉਹ ਵੀ ਡਿਆ ਮੇਰੇ ਨਾਲ ਹੱਥ ਵਟਾਉਣ, ਜਿੰਨੇ ਜੋਗਾ ਹੈਗਾ।